ਇਹ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਕਢਾਈ ਵਾਲੇ ਸੂਟਾਂ ਦੀ ਵੈਰਾਈਟੀ ਆ ਗਈ ਜੀ। 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਮਸਲੀਨ ਦਾ ਕਢਾਈ ਵਾਲਾ ਸੂਟ ਹੈ ਜੀ, ਹੈਂਡ ਵਰਕ ਦੇ ਉੱਤੇ ਹੈਗਾ। ਮਸਲੀਨ ਦਾ ਹੈਂਡ ਵਰਕ ਵਾਲਾ ਕਢਾਈ ਵਾਲਾ ਸੂਟ, ਬਿਲਕੁਲ ਫੈਂਸੀ ਦੁਪੱਟੇ ਦੇ ਨਾਲ। ਮਾਰਕੀਟ 'ਚ ਵਿਕੇ 1400 ਦਾ, ਵਿਕੇ 1500 ਦਾ, ਸਾਡਾ ਰੇਟ 800 ਰੁਪਈਆ ਜੀ। ਇਹ 800 ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ। ਹੈਂਡ ਵਰਕ ਦਾ ਕੰਮ, ਫੈਂਸੀ ਕਢਾਈ, ਬਿਲਕੁਲ ਕੱਟ ਵਰਕ ਦੁਪੱਟੇ ਦੇ ਨਾਲ ਸਿਰਫ 800 ਰੁਪਏ 'ਚ ਕਰਤਾ ਜੀ Bhraava Di Hatti ਦੇ ਉੱਤੇ। 800 ਰੁਪਏ ਦੇ ਵਿੱਚ ਰੰਗ ਤੇ ਡਿਜ਼ਾਈਨ ਬਹੁਤ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਸਾਰੇ ਨਵੇਂ ਨਵੇਂ ਰੰਗਾਂ ਦੇ ਵਿੱਚ ਮਾਲ ਹੋਰ ਪਹੁੰਚ ਚੁੱਕਿਆ ਜੀ। ਇਹ ਡਿਜ਼ਾਈਨਿੰਗ ਦੇਖੋ, ਇੱਕ ਤੋਂ ਇੱਕ ਵਧੀਆ ਡਿਜ਼ਾਈਨਿੰਗ ਹੈ ਜੀ। ਰੇਟ ਸਿਰਫ 800 ਰੁਪਏ ਦੇ ਵਿੱਚ ਹੈ ਜੀ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਆਹ ਦੁਪੱਟਾ ਨਾਲ, ਫੈਂਸੀ ਦੁਪੱਟੇ ਦੇ ਨਾਲ Bhraava Di Hatti ਦੇ ਉੱਤੇ ਜੀ। Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ ਜੀ। ਭਾਰੀ ਸੇਲ ਮੇਲੇ ਦੇ ਉੱਤੇ ਜੀ। ਆਹ ਕਲਰ ਇਹਦੇ ਵਿੱਚ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ। ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ, ਕਲਰ ਨਵੇਂ ਤੋਂ ਨਵੇਂ ਕਲਰਿੰਗ। ਆਹ ਦੇਖੋ ਜੀ, ਡਿਜ਼ਾਈਨਿੰਗ ਤੇ ਕਲਰਿੰਗ, ਹੈਂਡ ਵਰਕ ਦਾ ਕੰਮ, ਕੱਟ ਵਰਕ ਦੇ ਦੁਪੱਟੇ ਦੇ ਨਾਲ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਬਣਿਆ ਹੋਇਆ ਜੀ, ਨਾਲ ਕੱਟ ਵਰਕ, ਬਰੀਕ ਕੱਟ ਵਰਕ ਦਾ ਕੰਮ ਹੈ, ਨਾਲ ਬੂਟੀ ਬਣੀ ਹੋਈ ਹੈਗੀ। ਰੇਟ ਇਹਦਾ ਵੀ ਸਿਰਫ 800 ਰੁਪਏ ਜੀ। 800 ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਡਿਜ਼ਾਈਨਿੰਗ ਬਹੁਤ ਡਿਜ਼ਾਈਨਾਂ ਦੇ ਵਿੱਚ ਤੇ ਕਲਰਾਂ ਦੇ ਵਿੱਚ, ਜਿੰਨੀ ਮਰਜ਼ੀ ਕੁਆਲਿਟੀ ਲੈ ਸਕਦੇ ਹੋ ਇਹਦੇ ਵਿੱਚ ਜੀ, ਕਿੰਨੇ ਮਰਜ਼ੀ ਵੈਰਾਈਟੀ ਲੈ ਸਕਦੇ ਹੋ ਜੀ। ਬਹੁਤ ਵੈਰਾਈਟੀ ਮਾਲ ਆ ਗਿਆ ਜੀ ਇਹਦੇ ਵਿੱਚ। 800 ਰੁਪਏ ਦਾ ਸੂਟ। ਕਿਸੇ ਵੀ ਭੈਣ ਭਰਾ ਨੇ ਇਕੱਠਾ ਕੱਪੜਾ ਲੈਣਾ ਕੋਈ ਦੁਕਾਨਦਾਰੀ ਵਾਸਤੇ, ਵਿਆਹ ਸ਼ਾਦੀ ਵਾਸਤੇ, ਤਾਂ ਬਹੁਤ ਸੁਨਹਿਰੀ ਮੌਕਾ ਜੀ। 10,000 ਰੁਪਏ ਦੀ ਕੱਪੜੇ ਦੀ ਖਰੀਦ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ। ਰੰਗ ਤੇ ਡਿਜ਼ਾਈਨਿੰਗ ਇਹਦੇ ਵਿੱਚ ਜੀ, ਬਹੁਤ ਹੀ ਕਲਰਾਂ ਦੇ ਵਿੱਚ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ ਇਹ।
Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਰੰਗ ਤੇ ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਰੰਗਾਂ ਦੇ ਵਿੱਚ, ਹਰ ਇੱਕ ਡਿਜ਼ਾਈਨ ਦੇ ਵਿੱਚ 5 ਤੋਂ 6 ਕਲਰਾਂ ਦੇ ਵਿੱਚ ਮਾਲ ਹੋਊਗਾ ਜਿਹਦੇ ਵਿੱਚ ਤਕਰੀਬਨ। ਭਾਰੀ ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ, ਭਾਰੀ ਸੇਲ ਮੇਲਾ। ਆਹ ਦੇਖੋ ਜੀ, ਡਿਜ਼ਾਈਨ ਐਕਸਟਰਾ ਆ ਗਿਆ। ਡਿਜ਼ਾਈਨ ਹੋਰ ਵੀ ਬਹੁਤ ਡਿਜ਼ਾਈਨਾਂ ਦੇ ਵਿੱਚ ਮਾਲ ਆਇਆ ਹੋਇਆ ਇਹਦੇ ਵਿੱਚ। ਰੇਟ ਸਿਰਫ 800 ਰੁਪਏ ਦੇ ਵਿੱਚ ਹੈ। ਇਹ ਮਸਲੀਨ ਦਾ ਕੱਪੜਾ ਹੈ, ਮਸਲੀਨ ਦਾ ਦੁਪੱਟਾ ਹੈਗਾ ਨਾਲ, ਹੈਂਡ ਵਰਕ ਦਾ ਕੰਮ ਹੈ ਜੀ ਨਾਲ। ਹੈਂਡ ਵਰਕ ਦਾ ਕੰਮ ਨਾਲ, ਮਸਲੀਨ ਦਾ ਸੂਟ ਮਸਲੀਨ ਦੇ ਦੁਪੱਟੇ ਦੇ ਨਾਲ ਸਿਰਫ 800 ਰੁਪਏ ਦੇ ਵਿੱਚ ਕਰਤਾ ਜੀ ਇਹ। 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਦੀ ਸਕੀਮ ਚੱਲ ਰਹੀ ਹੈ ਜੀ। 10,000 ਦੀ ਕੱਪੜੇ ਦੀ ਖਰੀਦ ਦੇ ਉੱਤੇ ਬਿਲਕੁਲ ਟਰਾਲੀ ਬੈਗ ਫ੍ਰੀ ਦਿੱਤਾ ਜਾ ਰਿਹਾ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti, bus stand road, Maur Mandi, district Bathinda.